ਪਹਿਲਗਾਮ ਵਿੱਚ ਹੋਏ ਆਤੰਕੀ ਹਮਲੇ ਨੂੰ ਲੈ ਕੇ ਅੱਜ ਸਮਾਣਾ ਦੇ ਬੀਜੇਪੀ ਵੱਲੋਂ ਪਾਕਿਸਤਾਨ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ।
ਪੁਤਲਾ ਫੂਕਿਆ ਦੇਖ ਰਹੇ ਹੋ ਜਿੱਥੇ ਕਿ ਬਹੁਤ ਜ਼ਿਆਦਾ ਸਮਾਣੇ ਸ਼ਹਿਰ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ।
ਇਸ ਮੌਕੇ।
ਪੰਜਾਬ ਸਰਕਾਰ ਤਾਂ ਸੁੱਤੀ ਪਈ ਹੈ ਜੀ, ਉਹਨਾਂ ਦਾ ਕੋਈ ਧਿਆਨ ਹੀ ਨਹੀਂ ਇੱਧਰ। ਉਹ ਤਾਂ ਆਪਣੀ ਲੁਧਿਆਣੇ ਜਿਮਨੀ ਚੋਣ ਚ ਲੱਗੇ ਹੋਏ ਨੇ, ਸਾਰਾ ਜ਼ੋਰ ਉੱਧਰ ਲੱਗ ਰਿਹਾ ਉਹਨਾਂ ਦਾ। ਇਹਨਾਂ ਦਾ ਹੋਰ ਪੰਜਾਬ ਲਾਅ ਕੋਈ ਧਿਆਨ ਹੀ ਨਹੀਂ ਹੈ ਬਿਲਕੁਲ।
ਜੀ।
ਬਿਲਕੁਲ ਜੀ, ਅਸੀਂ ਮੋਦੀ ਸਰਕਾਰ ਨੂੰ ਇਹੀ ਅਪੀਲ ਕਰਨ ਵਾਸਤੇ ਅੱਜ ਇਹ ਜਿਹੜਾ ਪੁਤਲਾ ਸਾੜਿਆ ਪਾਕਿਸਤਾਨ ਦਾ, ਉਹਨੂੰ ਦੱਸਣ ਵਾਸਤੇ ਕਿ ਇਹ ਸਾਰੇ ਜਿਹੜੇ ਲੋਕ ਆਏ ਨੇ, ਉਹ ਪਾਕਿਸਤਾਨ ਤੋਂ ਇਸ ਗੱਲ ਦਾ ਬਦਲਾ ਲਿਆ ਜਾਏਗਾ। ਇਸ ਗੱਲ ਦਾ ਜਿਹੜੇ ਨਿਹੱਥੇ ਲੋਕਾਂ ਦਾ ਕਤਲ ਕੀਤਾ ਹੈ, ਉਹਨਾਂ ਦਾ ਅੱਜ ਬਦਲਾ ਲੈਣ ਵਾਸਤੇ ਅਸੀਂ ਮੋਦੀ ਸਰਕਾਰ ਨੂੰ ਅਪੀਲ ਕਰਨ ਵਾਸਤੇ ਸਾਰੇ ਇਕੱਤਰ ਹੋਏ।
ਪ੍ਰਧਾਨ ਜੀ, ਅਹ ਕਿੱਦਾਂ ਜਿੱਦਾਂ ਹੁਣ ਅ, ਧਰਮਾਂ ਦੇ ਵਿੱਚ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਲੱਗਦਾ ਇਹਨਾਂ ਚਾਲਾਂ ਨੂੰ ਅਸੀਂ ਸਮਝ ਨਹੀਂ?
ਧਰਮਾਂ ਵਿੱਚ ਬਿਲਕੁਲ ਨਹੀਂ, ਮੈਂ ਕਹਿੰਦਾ ਵੀ ਕਿਸੇ ਵੀ ਧਰਮ ਵਿੱਚ ਨਹੀਂ ਫਰਕ ਨਹੀਂ ਪੈਣਾ ਚਾਹੀਦਾ, ਕਿਉਂਕਿ ਜਿਹੜਾ ਅੱਤਵਾਦੀ ਹੈ ਉਹਦਾ ਕੋਈ ਧਰਮ ਨਹੀਂ, ਨਾ ਉਹ ਸਿੱਖ, ਨਾ ਉਹ ਹਿੰਦੂ, ਨਾ ਉਹ ਮੁਸਲਮਾਨ ਹੈ।
ਹੂੰ ਹੂੰ ਜੀ।
ਜਿਹੜਾ ਸੱਚਾ ਸੱਚਾ ਸੁੱਚਾ ਮੁਸਲਮਾਨ ਹੈ, ਉਹ ਬਿਲਕੁਲ ਕਿਸੇ ਨਿਹੱਥੇ ਤੇ ਵਾਰ ਨਹੀਂ ਕਰਦਾ। ਜਿਹੜਾ ਸ- ਸੱਚਾ ਸੁੱਚਾ ਸਿੱਖ ਹੈ, ਉਹ ਕਿਸੇ ਨਿਹੱਥੇ ਤੇ ਔਰ ਕਿਸੇ ਬੱਚੇ ਤੇ ਵਾਰ ਨਹੀਂ ਕਰਦਾ, ਕਿਸੇ ਜਨਾਨੀ ਤੇ ਵਾਰ ਨਹੀਂ ਕਰਦਾ। ਉਹ ਪਹਿਲਾਂ ਕਹਿੰਦਾ, ਗੁਰੂ ਗੋਬਿੰਦ ਸਿੰਘ ਕਹਿੰਦੇ ਸਨ ਕਿ ਪਹਿਲਾਂ ਜੇ ਕਿਤੇ ਵਾਰ ਕਰਨਾ, ਤੂੰ ਮੈਂ ਖੜਿਆ, ਤੂੰ ਪਹਿਲਾਂ ਵਾਰ ਕਰ, ਅਸੀਂ ਤੇਰਾ ਵਾਰ ਰੋਕਾਂਗੇ, ਅਸੀਂ ਤੇਰੇ ਤੇ ਵਾਰ ਕਰਾਂਗੇ।
ਸਰ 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 ਲੱਗਦਾ ਵੀ ਵੱਡੀ ਸਾਜ਼ਿਸ਼ ਹੈ, ਵੱਡੀ ਸਾਜ਼ਿਸ਼।
ਇੱਥੇ ਤੇ ਬਹੁਤ ਵੱਡੀ ਸਾਜ਼ਿਸ਼ ਹੈ। ਇਹ ਸਮਝਦੇ ਅਸੀਂ ਸਮਝਦੇ ਹਾਂ ਕਿ ਤਕਰੀਬਨ ਜਿਹੜੇ ਪਾਕਿਸਤਾਨ ਦੇ ਅੱਤਵਾਦੀਆਂ ਨੇ ਆ ਕੇ ਵਾਰ ਕੀਤਾ ਹੈ, ਬਹੁਤ ਵੱਡਾ ਨਿਹੱਥੇ ਲੋਕਾਂ ਨੂੰ ਮਾਰਿਆ।